ਹਰਜਿੰਦਰ ਕੌਰ।
ਇਹ ਕਿਹੜਾ ਪਿੰਡ ਤੁਹਾਡਾ?
ਨੌਸ਼ਹਿਰਾ ਪੰਨੂ।
ਕੀ ਗੱਲ ਹੋਈ? ਬੇਟੀ ਤੁਹਾਡੀ ਕਿੱਥੇ ਪੜ੍ਹਦੀ ਸੀ? ਕੀ ਗੱਲਬਾਤ ਹੋਈ ਹੈ?
ਸਰ, ਉਹ ਇੱਥੇ ਲਾਅ ਕਾਲਜ ਕਰ ਪੜ੍ਹਦੀ ਸੀ ਉਸਮੇ ਤੇ ਸਰ ਉਹਨਾਂ ਅੱਗੇ ਮਤਲਬ ਮੁੰਡਾ ਇਹ ਦੋ ਵਾਰੀ ਗਿਆ ਸਾਡੇ ਘਰ, ਇੱਕ ਘਰ ਗਿਆ ਏ ਤੇ ਸਰ ਇਹਨੇ ਧਮਕੀ ਦਿੱਤੀ ਕਿ ਮੇਰੇ ਨਾਲ ਗੱਲ ਕਰ।
ਹੂੰ
ਸਰ, ਮੈਂ ਕੁੜੀ ਦੀ ਅੰਗੇਜਮੈਂਟ ਕੀਤੀ ਹੋਈ ਆ, ਅੰਗੇਜਮੈਂਟ ਕੀਤੀ ਹੋਈ ਸੀ।
ਹੂੰ
ਸਰ, ਇਹ ਕਹਿੰਦਾ ਸੀ ਕਿ ਮੇਰੇ ਨਾਲ ਗੱਲ ਕਰੋ। ਆਂਦੀ ਕਿ ਅਸੀਂ ਆਪਦੀ ਪਿਓ ਦੀ ਪੱਗ ਨੂੰ ਕਿ ਦਾਗ ਨਹੀਂ ਲਾਉਣਾ ਵੀ, ਕਿ ਸਾਡੀ ਮੰਮੀ ਅੱਗੇ ਔਖੀ ਬਹੁਤ ਆ ਟਾਈਮ ਪਾਸ ਕਰਨ ਦੀ।
ਹੂੰ
ਸੱਤ ਮੇਰੀਆਂ ਬੇਟੀਆਂ, ਇੱਕ ਬੇਟਾ ਜੀ, ਉਹ ਵੀ ਛੋਟਾ ਬਾਰਾਂ ਕੁ ਸਾਲ ਦਾ।
ਹੂੰ ਹੂੰ
ਮੈਂ ਆਪਦਾ ਬਹੁਤ ਔਖਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਡਈ ਹਾਂ।
ਹੂੰ
ਸਰ, ਇਹ ਆਂਦਾ ਜੇ ਮੇਰੇ ਨਾਲ ਗੱਲ ਨਾ ਕੀਤੀ, ਮੈਂ ਤੇਰੇ ਗੋਲੀ ਮਾਰ ਦੇਣੀ ਆ।
ਅੱਛਾ।
ਅੱਜ ਹੀ ਪ੍ਰਪੋਜ਼ ਕੀਤਾ ਸੀ ਕੁੜੀ ਨੂੰ ਤੇ ਉਹਨੇ ਨਹੀਂ ਮੰਨੀ ਤੇ ਇਹਨੇ ਗੋਲੀ ਮਾਰਤੀ ਆ।
ਤੇ ਬਾਅਦ ਚ ਆਪਣੇ ਆਪ ਨੂੰ ਵੀ ਮਾਰ ਲਈ ਮੁੰਡੇ ਨੇ?
ਹਾਂਜੀ।
ਤੇ ਅ, ਹੁਣ ਕੀ ਕਹਿੰਦੇ ਪੁਲਿਸ ਵਾਲੇ ਅੰਦਰ ਆਏ ਤੇ ਕੀ ਕਹਿੰਦੇ ਤੁਹਾਨੂੰ?
ਸਰ, ਉਹ ਮੈਂ ਉਹਨਾਂ ਨੇ ਇਹੀ ਕਿਹਾ ਕਿ ਜੇ ਬਣਦੀ ਕਾਰਵਾਈ ਹੋਈ ਹੋਣੀ ਚਾਹੀਦੀ ਆ।
ਹਾਂ।
ਅੱਜ ਸਾਡੀ ਧੀ ਨਾ ਹੋਈ ਆ, ਕੱਲ ਨੂੰ ਹੋਰ ਵੀ ਕਿਸੇ ਨਾਲ ਹੋ।
ਬਿਲਕੁਲ।
ਹਾਂ।
ਤੇ ਇਹ ਤੁਹਾਡੀ ਕੁੜੀ ਵੱਡੀ ਆ ਬਾਕੀ ਕੁੜੀਆਂ ਨਾਲੋਂ?
ਇਹ ਦੂਜੇ ਨੰਬਰ ਤੇ ਆ, ਵੱਡੀ ਤੋਂ ਛੋਟੀ ਆ।
ਅੱਛਾ। ਅੱਛਾ, ਕੀ ਨਾਮ ਕੀ ਇਹਦਾ?
ਹਾਂਜੀ, ਸੰਦੀਪ ਕੌਰ।
ਤੇ ਮੁੰਡੇ ਦਾ ਨਾਂ ਨੂੰ ਪਤਾ ਜੇ ਕੀ ਆ?
ਮੁੰਡੇ ਦਾ ਨਾਮ ਕੀ? ਕਿੱਥੇ ਆ? ਪ੍ਰਿੰਸ, ਪ੍ਰਿੰਸ ਨਾ ਕਰੇ ਇਸ ਤਰ੍ਹਾਂ ਜੇ ਮਾਂ ਸੰਤ ਵੀਰ ਜੀ, ਮੈਨੂੰ ਉਹਦੇ ਮੁੰਡੇ ਦਾ ਨਾਂ ਦਾ ਵੀ ਨਹੀਂ ਪਤਾ।
ਇੱਥੇ ਪੜਦਾ ਉਹ ਵੀ? ਇੱਥੇ ਪੜਦਾ ਮੈਂ ਕਿਹਾ ਉਹ ਵੀ?
ਹਾਂਜੀ, ਇਸੇ ਕਾਲਜ ਹੀ ਪੜਦਾ ਹੈ।
ਤੁਹਾਡੀ ਫਸਟ ਫਸਟ ਈਅਰ ਚ ਬੇਟੀ ਤੁਹਾਡੀ ਪਹਿਲਾ ਸਮੈਸਟਰ ਆ?
ਹਾਂਜੀ, ਪਹਿਲਾ ਸਮੈਸਟਰ ਹੀ ਉਹਦਾ। ਹਾਂ।
ਅੱਛਾ, ਠੀਕ।
ਗੁੱਡੀ ਪੜ੍ਹਦੀ ਤੇ ਲਾਅ ਦਾ ਕੋਰਸ ਕਰਨ ਡਈ ਉਸਮਾ ਕਾਲਜ 'ਚ, ਤੇ ਗੋਲੀ ਮਾਰ ਗਿਆ ਮੁੰਡਾ ਕੋਈ, ਆਪਦੇ ਹੀ ਮਾਰ ਲਈ ਉਹਨੇ।
ਉਹਨਾਂ ਨੇ ਕਿਹਾ ਗੇਟ ਦੀ ਚਾਬੀ ਨਹੀਂ ਦੇਣ ਦੇ, ਗੇਟ ਬੰਦ ਕੀਤਾ ਹੋਇਆ, ਅੰਦਰ ਗੋਲੀ ਮਾਰਤੀ ਕੁੜੀ ਦੇ।
ਤੇ ਹੁਣ ਇਹ ਕਾਲਜ ਵਾਲੇ ਗੇਟ ਵੀ ਨਹੀਂ ਖੋਲਣ ਡਏ ਇਥੋਂ, ਨਾ ਸਾਡੀ ਕੁੜੀ ਨੂੰ ਮਿਲਣ ਦੇਣ ਡਿਆ।
ਤੇ ਮੌਤ ਹੋ ਗਈ ਕੁੜੀ ਦੀ? ਕੁੜੀ ਦੀ ਕੀ ਕੀ ਨਾਮ ਸੀ ਉਹਦਾ?
ਹਾਂਜੀ, ਕੁੜੀ ਦੀ ਮੌਤ ਹੋ ਗਈ ਹੈ ਮੌਕੇ ਤੇ ਉੱਥੇ।
ਕਿੱਥੋਂ ਰਹਿਣ ਵਾਲਾ?
ਸੰਦੀਪ ਕੌਰ, ਨੌਸ਼ਹਿਰਾ ਪੰਨੂਆਂ ਦੀ।
ਸੰਦੀਪ ਕੌਰ ਜੀ, ਉਹ
ਕਿੰਨੇ ਸਾਲਾਂ ਦੀ ਕੁੜੀ ਹੈ?
ਉੱਨੀ ਕੁ ਸਾਲ ਦੀ ਹੈ।
ਉੱਨੀ ਸਾਲ ਦੀ।
ਕਿੰਨੀਆਂ ਭੈਣਾਂ ਹੈ?
ਹਾਂਜੀ,
ਕਿੰਨੀਆਂ ਭੈਣਾਂ?
ਸੱਤ ਭੈਣਾਂ ਨੇ।
ਇਹ ਸੱਤ ਭੈਣਾਂ ਦੇ ਇੱਕ ਬਾਈ ਆ ਥੋੜਾ ਛੋਟਾ ਭਰਾ।
ਤੇ ਡੈਡੀ ਕੀ ਕਰਦੇ ਉਹਨਾਂ ਦੇ?
ਦਸਾਂ ਸਾਲ।
ਡੈਡੀ ਦੀ ਡੈਥ ਹੋ ਗਈ ਆ, ਤਿੰਨ ਚਾਰ ਸਾਲ ਹੋ ਗਏ।
ਡੈਡੀ ਦੀ ਡੈਥ ਹੋ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਤੇ ਸਾਨੂੰ ਮਤਲਬ ਕੁੜੀ ਨੂੰ ਮਿਲਾਉਣ ਸਾਨੂੰ, ਉਦੋਂ ਦਾ ਕੁੜੀ ਨੂੰ ਨੀ ਵੇਖਣ ਦਿੱਤਾ ਸਾਨੂੰ।
ਇਹ ਕਿੱਥੇ ਇਨਸੀਡੈਂਸ ਕਿੱਥੇ ਹੋਇਆ? ਕਾਲਜ ਅੰਦਰ ਹੋਇਆ?
ਅੰਦਰ ਹੀ ਇਹ ਕਲਾਸ 'ਚ ਹੋਇਆ ਜੀ।
ਅੰਦਰ ਹੋਇਆ ਸਰ, ਕਲਾਸਰੂਮ 'ਚ ਹੋਇਆ।
ਇਹ ਮਾਈ ਭਾਗੋ ਉਸਮਾ ਕਾਲਜ ਆ ਜੀ।
ਮਾਈ ਭਾਗੋ। ਉਸਮਾ
ਮੁੰਡੇ ਦੀ ਮੌਤ ਹੋ ਗਈ।
ਸਰ, ਸਾਨੂੰ ਮੁੰਡੇ ਦੀ ਉਹਨਾਂ ਨੇ ਬੋਡੀ ਨਹੀਂ ਵਿਖਾਈ, ਨਾ ਦੱਸਿਆ ਹੀ ਸਾਨੂੰ।
ਇੱਧਰੋਂ ਭੱਜੀ।
ਸਰ, ਜੋ ਵੀਡੀਓ ਚੱਲ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਨਾ ਸਾਡੇ ਸਰਹਾਲੀ ਥਾਣੇ ਦੇ ਵਿੱਚ ਇੱਕ ਲਾਅ ਕਾਲਜ ਆ, ਜਿੱਥੇ ਦੋ ਬੱਚੇ ਪੜ੍ਹਦੇ ਸੀਗੇ। ਫਸਟ ਈਅਰ ਦੇ ਵਿੱਚ ਪਹਿਲੇ ਸਾਲ 'ਚ ਉਹਨਾਂ ਐਡਮਿਸ਼ਨ ਲਈ ਆ ਤੇ ਪ੍ਰਿੰਸ ਰਾਜ ਨਾਮ ਦਾ ਲੜਕਾ, ਜਿਹਦੀ ਉਮਰ ਕੋਈ ਉੱਨੀ ਵੀਹ ਸਾਲ ਆ, ਤੇ ਸੇਮ ਏਜ ਦੀ ਲੜਕੀ ਆ ਸੰਦੀਪ ਕੌਰ, ਜਿਹਨੂੰ ਇਹਨੇ ਅੱਜ ਕਲਾਸ ਸ਼ੁਰੂ ਹੁੰਦਿਆਂ ਹੀ, ਅਜੇ ਕਲਾਸ ਸ਼ੁਰੂ ਹੋਣੀ ਸੀ, ਕਲਾਸਰੂਮ ਦੇ ਵਿੱਚ ਇਹਦੇ ਸਿਰ 'ਚ ਗੋਲੀ ਮਾਰਤੀ ਤੇ ਕੁੜੀ ਦੀ ਮੌਤ ਹੋ ਗਈ ਆ ਤੇ ਖੁਦ ਵੀ ਗੋਲੀ ਉਸੇ ਵੇਲੇ ਇਹਨੇ ਆਪਣੇ ਆਪ ਨੂੰ ਵੀ ਮਾਰ ਲਈ ਆ, ਜਿਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ ਤੇ ਇਨਕੁਆਇਰੀ ਕਰ ਰਹੇ ਹਾਂ। ਤਫਤੀਸ਼ ਕਰਕੇ ਜੋ ਵੀ ਬਣਦੀ ਕਾਰਵਾਈ ਆ ਤੇ ਉਹ ਕੀਤੀ ਜਾਏਗੀ।